ਮੈਂ ਤਲਵੰਡੀ ਤੋਂ ਬੇਗੋਵਾਲ ਨੂੰ ਆ ਰਹੀ ਸੀ ਮੈਡੀਸਨ ਲੈਣ। ਮੈਨੂੰ ਪਤਾ ਨਹੀਂ ਚੱਲਿਆ, ਪਿੱਛੋਂ ਆਇਆ ਕੋਈ ਪਲਸਰ ਤੇ ਦੋ ਤਿੰਨ ਮੁੰਡੇ, ਉਹਨਾਂ ਨੇ ਸਪਰੇਅ ਕੀਤੀ ਹੈ ਫਿਰੋਜ਼ ਸਿੰਘਵਾਲ ਦੇ ਲਾਗੇ। ਮੇਰੀ ਚੈਨੀ ਖੋਹ ਕੇ ਚਲੇ ਗਏ ਨੇ, ਧੱਕਾ ਮਾਰਿਆ ਮੈਨੂੰ, ਸੱਟ ਕਾਫੀ ਲੱਗੀ ਮੇਰੇ। 1:15 ਦਾ ਟਾਈਮ ਸੀ ਮੈਕਸਿਮਮ। ਮੈਡੀਸਨ ਮੇਰੀ ਚੱਲਦੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਔਰ ਕੀ ਖੋਹ ਕੇ ਕੀ ਲੱਗੇ?
ਚੈਨੀ ਲੈ ਗਏ ਸਰ। ਸੱਟਾਂ ਆ ਫੇਸ ਤੇ, ਗਰਦਨ ਤੇ, ਲੱਤਾਂ ਤੇ, ਗੋਡਿਆਂ ਤੇ ਸੱਟਾਂ ਕਾਫੀ ਲੱਗੀ। ਸੁਖਵਿੰਦਰ ਕੌਰ। ਮੈਂ ਤਲਵੰਡੀ ਤੋਂ ਬੇਗੋਵਾਲ ਨੂੰ ਆ ਰਹੀ ਸੀ ਮੈਡੀਸਨ ਲੈਣ। ਮੈਨੂੰ ਪਤਾ ਨਹੀਂ ਚੱਲਿਆ, ਪਿੱਛੋਂ ਆਇਆ ਕੋਈ ਪਲਸਰ ਤੇ ਦੋ ਤਿੰਨ ਮੁੰਡੇ, ਉਹਨਾਂ ਨੇ ਸਪਰੇਅ ਕੀਤੀ ਹੈ ਫਿਰੋਜ਼ ਸਿੰਘਵਾਲ ਦੇ ਲਾਗੇ। ਮੇਰੀ ਚੈਨੀ ਖੋਹ ਕੇ ਚਲੇ ਗਏ ਨੇ, ਧੱਕਾ ਮਾਰਿਆ ਮੈਨੂੰ, ਸੱਟ ਕਾਫੀ ਲੱਗੀ ਮੇਰੇ। ਪਤਾ ਨਹੀਂ ਚੱਲਿਆ ਕੌਣ।
ਤੁਸੀਂ ਕਿੱਥੋਂ ਕਿੰਨੇ ਵਜੇ ਆ ਰਹੇ ਸੀ, ਕੀ ਕਰਨ ਆ ਰਹੇ ਸੀ ਕਿੱਥੋਂ?
ਮੈਂ ਮੈਡੀਸਨ ਲੈਣ ਆ ਰਹੀ ਸੀ ਸਰ।
ਜੀ।
1:15 ਦਾ ਟਾਈਮ ਸੀ ਮੈਕਸਿਮਮ। ਮੈਡੀਸਨ ਮੇਰੀ ਚੱਲਦੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਔਰ ਕੀ ਖੋਹ ਕੇ ਕੀ ਲੱਗੇ?
ਚੈਨੀ ਲੈ ਗਏ ਸਰ। ਸੱਟਾਂ ਆ ਫੇਸ ਤੇ, ਗਰਦਨ ਤੇ, ਲੱਤਾਂ ਤੇ, ਗੋਡਿਆਂ ਤੇ ਸੱਟਾਂ ਕਾਫੀ ਲੱਗੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਕਿ ਪ੍ਰੋਟੈਕਸ਼ਨ ਦਿੱਤੀ ਜਾਏ, ਲੇਡੀਜ਼ ਇਕੱਲਾ ਜਾ ਨਹੀਂ ਸਕਦਾ ਕਿਤੇ ਵੀ ਕੋਈ। ਅਗਰ ਨਾਲ ਬੱਚੇ ਹੁੰਦੇ ਤੇ ਫਿਰ ਕੁਝ ਵੀ ਹੋ ਸਕਦਾ ਹੈ, ਆਪਾਂ ਨਾਕੇ ਲਾਏ ਜਾਣ।
ਹੋਰ ਵੀ ਕੋਈ ਵਾਰਦਾਤਾਂ ਹੋਈਆਂ ਤੋਂ ਇਲਾਵਾ?
ਹਾਂਜੀ, ਅੱਜ ਤਿੰਨ ਵਾਰਦਾਤਾਂ ਹੋਈਆਂ ਨੇ।
ਤੇ ਤੁਹਾਨੂੰ ਹਸਪੀਟਲ ਕੌਣ ਲੈ ਕੇ ਆਇਆ, ਕਿੱਦਾਂ ਲੈ ਕੇ ਆਏ?
ਮੈਨੂੰ ਸਰਪੰਚ ਸਾਹਿਬ ਸੀ ਲਾਗੇ ਪਿੰਡ ਦੇ, ਉਹ ਲੈ ਕੇ ਆਏ ਨੇ ਚੱਕ ਕੇ। ਹੁਣ ਮੈਨੂੰ ਹੋਸ਼ ਨਹੀਂ, ਉਹ ਗੱਡੀ 'ਚ ਪਾ ਕੇ ਲੈ ਕੇ ਆਏ ਨੇ।
ਮੇਰੇ ਘਰ ਦੇ ਆ ਜੀ, ਪਿੰਡੋਂ ਦਵਾਈ ਲੈਣ ਆਏ ਸੀਗੇ ਤੇ ਰਸਤੇ 'ਚ ਆਉਂਦੇ ਪਤਾ ਨਹੀਂ ਪਿੱਛੋਂ ਕਿਸੇ ਨੇ ਲੱਤ ਮਾਰੀ ਕਿ ਕੋਈ ਸਪਰੇਅ ਮਾਰੀ ਹੈ ਤੇ ਉਹਦੇ ਨਾਲ ਡਿੱਗ ਪਈ ਹੈ ਤੇ ਸੱਟਾਂ ਲੱਗ ਗਈਆਂ।
ਕੀ ਖੋਹ ਕੇ ਲੈ ਗਏ, ਕਿੰਨੇ ਜਾਣੇ ਸੀ ਕਰਦੇ?
ਪਤਾ ਨਹੀਂ, ਉਹਦਾ ਨਹੀਂ ਪਤਾ ਕਿੰਨੇ ਸੀਗੇ ਤੇ ਬਾਕੀ ਖੋਹ ਕੇ ਚੈਨੀ ਸੀਗੀ ਇੱਕ ਉਹ ਲੈ ਗਏ, ਬਾਕੀ ਸਕੂਟਰੀ ਸਕਾਟਰੀ ਉਹ ਭੱਜ ਗਈ ਹੈ।
ਕੋਈ ਸੀਸੀਟੀਵੀ ਦੇ ਵਿੱਚ ਆਈ ਨਹੀਂ?
ਪਤਾ ਨਹੀਂ, ਉਹ ਨਹੀਂ ਦੇਖਿਆ ਕੁਛ।
ਕੀ ਮੰਗ ਕਰਦੇ ਹੋ?
ਮੰਗ ਇਹ ਹੋਈ ਵੀ ਚਲੋ ਪੁੱਛ ਪੜਤਾਲ ਕੀਤੀ ਜਾਵੇ, ਜੋ ਵੀ ਹੋਵੇ ਕੋਈ ਹੱਲ।
ਮੇਰਾ ਨਾਮ ਬਲਵਿੰਦਰ ਕੌਰ ਹੈ। ਅਸੀਂ ਬੇਗੋਵਾਲ ਤੋਂ ਆਉਂਦੇ ਪਏ ਸੀ ਦਵਾਈ ਲੈ ਕੇ ਤੇ ਸਾਨੂੰ ਰਸਤੇ 'ਚ ਨਾ ਉਹਨਾਂ ਨੇ ਨਾ ਪਹਿਲਾਂ ਚੁੰਨੀ ਖਿੱਚੀ ਮੇਰੀ ਇੱਕ ਪਾਸੇ। ਮੈਂ ਕਿਹਾ ਮੋਟਰਸਾਈਕਲ ਤੇ ਬੈਠੀ ਸੀ, ਮੈਂ ਕਿਹਾ ਚੁੰਨੀ ਉਦਾਂ ਹੀ ਪਿੱਛੇ ਨੂੰ ਹਰੇ ਅੜ ਗਈ ਕਿਸੇ ਚੀਜ਼ ਨਾਲ। ਮੈਂ ਪਿੱਛੇ ਦੇਖਣ ਲੱਗੀ ਤੇ ਉਹਨਾਂ ਨੇ ਨਾ ਮੇਰੀਆਂ ਵਾਲੀਆਂ ਲਾ ਕੇ ਤੇ ਭੱਜ ਗਏ। ਉਦੋਂ ਪਤਾ ਲੱਗਾ।
ਕਿੰਨੇ ਜਾਣੇ ਸੀ?
ਦੋ ਜਣੇ ਸੀ।
ਵਾਲੀਆਂ ਕਿੰਨੇ ਕੁ ਦੀਆਂ ਸੀਗੀਆਂ, ਕਿੰਨੇ ਦੀਆਂ?
7 ਗ੍ਰਾਮ ਦੀਆਂ ਸੀ।
ਕਿੰਨੇ ਵਜੇ ਦੀ ਵਾਰਦਾਤ ਆ?
1 ਵਜੇ ਦੇ ਵਿੱਚ, 1 ਵਜੇ 10 ਕੁ ਮਿੰਟ ਵਿੱਚ ਹੋਈ ਹੈ।
1:07।
ਕਿੱਧਰ ਨੂੰ ਗਏ ਮੁੰਡੇ ਬਾਅਦ ਚ?
ਉਹ ਇੱਧਰ ਨੂੰ ਨਿੱਕੀ ਮਿਆਣੀ ਚੱਲ।
ਜਰਨੈਲ ਸਿੰਘ।
ਜਿਹੜੀ ਵਾਰਦਾਤ ਹੋਈ ਇਹ ਕਿਸ ਤਰ੍ਹਾਂ ਹੋਈ ਔਰ ਤੁਹਾਡੇ ਕੀ ਲੱਗਦੇ?
ਇਹ ਮੇਰੇ ਮਿਸੇਜ ਹੈਗੇ। ਅਸੀਂ ਦਵਾਈ ਲੈਣ ਜਾ ਰਹੇ ਸੀ ਤੇ ਰਸਤੇ 'ਚ ਆ ਕੇ ਸਾਨੂੰ ਨਜ਼ਦੀਕ ਪਿੰਡ ਦੇ ਇਹਨਾਂ ਨੇ ਸਕੂਲ ਲਾਗੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ।
ਅੱਛਾ ਜੀ।
ਤੇ ਮੋਟਰਸਾਈਕਲ ਇਹਨਾਂ ਕੋਲ ਬਿਨਾਂ ਨੰਬਰ ਪਲੇਟ ਤੋਂ ਘੁੰਮ ਰਹੇ ਸੀ। ਸਰਕਾਰ ਨੂੰ ਇਹਨਾਂ ਤੇ ਉੱਤੇ ਨੱਥ ਪਾਉਣੀ ਚਾਹੀਦੀ ਹੈ ਤੇ ਇੱਥੇ ਦੇ ਹਾਲਾਤ ਬਹੁਤ ਮਾੜੇ ਹੋ ਗਏ ਨੇ।
ਕਿੰਨੀਆਂ ਵਾਰਦਾਤਾਂ ਹੋ ਗਈਆਂ ਅੱਜ ਇੱਕ ਦਿਨ 'ਚ?
ਦੋ ਤਿੰਨ ਲਗਾਤਾਰ ਵਾਰਦਾਤਾਂ ਹੋਈਆਂ ਦਿਨ ਅੱਜ ਇੱਕ ਦਿਨ 'ਚ।
ਕੀ ਮੰਗ ਕਰਦੇ ਹੋ?
ਸਰਕਾਰ ਵੀ ਮੰਗ ਕਰਦੇ, ਸੁਰੱਖਿਆ ਕਰੇ, ਲੋਕਾਂ ਦਾ ਖਿਆਲ ਰੱਖੇ।
ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ?
ਪ੍ਰਸ਼ਾਸਨ ਤੁਹਾਡਾ ਹੀ ਤੁਹਾਨੂੰ ਦੱਸ ਰਿਹਾ ਹੈਗਾ ਵੀ ਪ੍ਰਸ਼ਾਸਨ ਨੂੰ ਇਹਦੇ ਬਾਰੇ ਚੁਕੰਨਾ ਹੋਣਾ ਚਾਹੀਦਾ।